ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਆਪਣੀ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਚੱਲ ਰਹੀ ਹੈ, ਲੜੀਵਾਰ ਕਥਾ ਚੱਲ ਰਹੀ ਹੈ। ਅੱਜ ਆਪਾਂ ਕਥਾ ਵਿਚਾਰ ਸ਼ੁਰੂ ਕਰਨੀ ਹੈ ਮੋਖ ਤੇ ਮੁਕਤੀ। ਮੋਖ ਵੀ ਉਹਨੂੰ ਕਹਿੰਦੇ ਆ, ਮੁਕਤੀ ਵੀ ਕਹਿੰਦੇ ਆ। ਸੰਸਕ੍ਰਿਤ ਦਾ ਸ਼ਬਦ ਆ ਮੋਖ, ਮੁਕਤੀ ਆਪਾਂ ਆਮ ਕਹਿ ਦਿੰਦੇ ਵੀ ਇਹਦੀ ਮੁਕਤੀ ਹੋ ਜੇ। ਕਹਿੰਦੇ ਪਰਮੇਸ਼ਰ ਦੀ ਬੰਦਗੀ ਕਰਕੇ, ਜਨਮ ਮਰਨ ਦੀ ਫਾਂਸੀ ਕੱਟ ਕੇ ਜਨਮ ਮਰਨ ਤੋਂ ਰਹਿਤ ਹੋ ਜਾਣ ਦਾ ਨਾਮ ਹੈ ਮੁਕਤੀ। ਮੁਕਤੀ ਦਾ ਅਰਥ ਨਿਰਾ ਵੀ ਜੇ ਆਪਾਂ ਕਰੀਏ, ਜਿਵੇਂ ਕਿ ਪਰਮਾਤਮਾ ਦੀ ਭਗਤੀ ਕਰਕੇ ਉਹਦੇ ਚਰਨਾਂ ਵਿੱਚ ਅਭੇਦ ਹੋ ਜਾਣਾ, ਮਿਲ ਜਾਣਾ ਵੀ ਮੁਕਤੀ ਆਪਾਂ ਆਖਦੇ ਹਾਂ ਵੀ ਆਪਣੀ ਮੁਕਤੀ ਹੋ ਗਈ ਯਾਰ, ਗੁਰੂ ਦੇ ਚਰਨਾਂ 'ਚ ਜਾ ਕੇ ਮਿਲ ਕੇ ਮੁਕਤੀ ਹੋ ਗਈ। ਹੁਣ ਸੰਸਾਰ ਦੀ ਰਚਨਾ ਬੜੀ ਅਦਭੁਤ ਹੈ। ਜੀਵ ਜਦ ਜਨਮ ਲੈ ਕੇ ਦੁਨੀਆ ਵਿੱਚ ਆਉਂਦਾ ਤਾਂ ਦੁਨੀਆ ਦੇ ਕੌਤਕ ਦੇਖ ਕੇ ਤੇ ਮਾਇਆ ਦੇ ਰੰਗ ਬਰੰਗੇ ਚੋਜ ਦੇਖ ਕੇ ਚੋਜੀ ਪਿਆਰੇ ਨੂੰ ਭੁੱਲ ਜਾਂਦਾ, ਪਰਮੇਸ਼ਰ ਨੂੰ ਭੁੱਲ ਜਾਂਦਾ ਬੰਦਾ। ਦੁਨੀਆ ਦੇ ਚੋਚ ਦੇਖ ਕੇ ਭੁੱਲ ਕੇ ਐਸੇ ਐਸੇ ਕੰਮ ਕਰਦਾ ਹੈ ਜਿਨ੍ਹਾਂ ਕਰਮਾਂ ਦਾ ਫਲ ਇਸ ਨੂੰ ਦੁੱਖ ਤਕਲੀਫਾਂ ਮਿਲਦੀਆਂ। ਆਪਾਂ ਇਹੋ ਜਿਹੇ ਕੰਮ ਕਰ ਦਿੰਦੇ ਹਾਂ ਜਿਹੜੇ ਕਿ ਆਪਣੇ ਨਹੀਂ ਕਰਨ ਦੇ ਯੋਗ, ਆਪਾਂ ਉਹ ਇਹੋ ਜਿਹੇ ਕੰਮ ਕਰ ਦਿੰਦੇ ਹਾਂ ਅਤੇ ਫਿਰ ਆਪਾਂ ਨੂੰ ਦੁੱਖ ਅਤੇ ਤਕਲੀਫਾਂ ਹੀ ਮਿਲਦੀਆਂ। ਜਿਵੇਂ ਗੁਰੂ ਜੀ ਦੱਸਦੇ ਆ, ਕਹਿੰਦੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਕਹਿੰਦੇ ਸੋ ਜਦ ਜੀਵ ਨੂੰ ਦੁੱਖ ਪ੍ਰਾਪਤ ਹੋਵੇ ਤਾਂ ਇਸ ਦੀ ਇੱਛਾ ਹੁੰਦੀ ਹੈ ਕਿ ਕਿਵੇਂ ਦੁੱਖ ਤੋਂ ਛੁਟਕਾਰਾ ਮੈਨੂੰ ਮਿਲੇ ਤੇ ਸੁੱਖ ਦੀ ਪ੍ਰਾਪਤੀ ਹੋਵੇ, ਕਿਉਂਕਿ ਦੁੱਖ ਵੀ ਬੁਰੀ ਬਲਾ ਹੈ। ਦੁੱਖ ਬਹੁਤ ਬੁਰਾ ਹੈ, ਬੜਾ ਝੱਲਣਾ ਔਖਾ ਹੈ। ਹੁਣ ਸਾਧ ਸੰਗਤ, ਜਿਹਨੂੰ ਲੱਗਿਆ ਹੁੰਦਾ ਪਤਾ ਉਹਨੂੰ ਹੀ ਹੈ, ਝੱਲਣਾ ਬਹੁਤ ਔਖਾ ਹੁੰਦਾ ਦੁੱਖ। ਉਦੋਂ ਫਿਰ ਐਂ ਹੁੰਦਾ ਵੀ ਹੇ ਸੱਚੇ ਪਾਤਸ਼ਾਹ, ਜਿਹੜਾ ਕੰਮ ਤੂੰ ਕਵੇਂ ਅਸੀਂ ਉਹ ਕਰ ਲਾਂਗੇ, ਪਰ ਮੇਰੀ ਆਹ ਤਕਲੀਫ ਬੰਦ ਕਰ ਦੇ, ਠਾ ਦੇ, ਮੇਰੇ ਬਹੁਤ ਚੀਸਾਂ ਪੈਂਦੀਆਂ। ਦੁਖੀ ਨੂੰ ਕਦੀ ਚੈਨ ਨਹੀਂ ਹੁੰਦਾ। ਦੁੱਖ ਵੀ ਬੁਰੀ ਬਲਾ ਹੈ, ਦੁਖੀ ਨੂੰ ਕਦੇ ਚੈਨ ਨਹੀਂ ਹੁੰਦਾ। ਦੁਖੀ ਕਦੇ ਰੱਜ ਕੇ ਆਹਾਰ ਨਹੀਂ ਖਾਂਦਾ, ਰੋਟੀ ਪਾਣੀ ਵੀ ਨਹੀਂ ਰੱਜ ਕੇ ਖਾਂਦਾ ਦੁਖੀ ਪੁਰਸ਼। ਸਾਧ ਸੰਗਤ, ਸਭ ਤੋਂ ਵੱਡਾ ਦੁੱਖ ਜਨਮ ਮਰਨ ਦਾ ਹੈ। ਮਹਾਰਾਜ ਕਹਿੰਦੇ ਸਭ ਤੋਂ ਵੱਡਾ। ਆਹ ਵੀ ਦੁੱਖ ਥੋੜ੍ਹੇ ਆ ਜਿਹੜੇ ਆਪਣੇ ਦੁੱਖ ਤਕਲੀਫਾਂ ਹੁੰਦੀਆਂ ਥੋੜ੍ਹੀਆਂ, ਪਰ ਸਭ ਤੋਂ ਵੱਡਾ ਦੁੱਖ ਮਹਾਰਾਜ ਕਹਿੰਦੇ ਜਨਮ ਤੇ ਮਰਨ ਦਾ ਹੈ। ਵੀ ਕਿਹੜੀਆਂ ਟੇਢੀਆਂ ਜੂਨਾਂ 'ਚ ਆਪਾਂ ਪੈਂਦੇ ਹਾਂ, ਜਿਹੜੀਆਂ 'ਚ ਨਹੀਂ ਪੈਣਾ ਚਾਹੀਦਾ। ਕਿੰਨੇ ਕਿੰਨੇ ਆਪਾਂ ਦੇਖਦੇ ਹਾਂ ਬਿਸ਼ਟਾ ਦੇ ਕੀੜੇ, ਹੋਰ ਕੀ ਯਾਰ, ਭੈੜੀਆਂ ਭੈੜੀਆਂ ਜੂਨਾਂ, ਮਹਾਰਾਜ ਉੱਥੋਂ ਬਚਾਵੇ ਯਾਰ। ਸੱਚੀ ਬਾਣੀ ਗੁਰੂ ਦੀ, ਚੰਗੇ ਕਰਮ ਇਹ ਕਰਨੇ ਚਾਹੀਦੇ ਆ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਯਾਰ। ਕੀ ਕਹਿਣਾ, ਕਿਤੇ ਭੁਲੇਖੇ ਨਾਲ ਕੋਈ ਫੁੱਲ ਪਾਪ ਹੋ ਜੇ ਯਾਰ, ਨਾ ਕੋਈ ਨਾ ਕਰੋ। ਜਦੋਂ ਆਪਾਂ ਨੂੰ ਸੋਝੀ ਆ ਗਈ ਯਾਰ, ਫੇਰ ਤਾਂ ਜਮਾਂ ਹੀ ਨਹੀਂ। ਇਹ ਦੁੱਖ ਸਾਧ ਸੰਗਤ ਦੀ ਕਿਰਪਾ ਦੁਆਰਾ ਅਨੁਭਵ ਹੁੰਦਾ। ਇਸ ਤੋਂ ਬਚਣਾ ਹੀ ਚਾਹੀਦਾ ਤੇ ਇਸ ਤੋਂ ਛੁਟਕਾਰਾ ਪਾ ਕੇ ਸੱਚੇ ਸੁੱਖ ਦੀ ਪ੍ਰਾਪਤੀ ਕਰਨ ਵਾਲਾ, ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨ ਵਾਲਾ ਜੀਵ ਮੁਕਤ ਹੁੰਦਾ। ਜਿਹੜਾ ਪਰਮੇਸ਼ਰ ਦੀ ਬਾਣੀ ਨਾਲ ਜੁੜ ਗਿਆ, ਉਹਦੀ ਸੇਵਾ ਨਾਲ ਜੁੜ ਗਿਆ, ਉਹਦੇ ਦਰ 'ਤੇ ਜਾ ਕੇ ਚੰਗੀ ਸੇਵਾ ਕਰੇ, ਉਹ ਮੁਕਤ ਹੁੰਦਾ। ਇਸ ਵਾਸਤੇ ਐਸੇ ਭਜਨੀਕ ਪੁਰਸ਼ਾਂ ਨੂੰ ਹੀ ਗੁਰੂ ਅਰਜਨ ਦੇਵ ਜੀ ਨੇ ਮੁਕਤ ਰੂਪ ਤੇ ਸੰਸਾਰ ਦੇ ਤਾਰਨ ਵਾਲਾ ਵੀ ਦੱਸਿਆ, ਜਿਹੜਾ ਇਹੋ ਜਿਹੇ ਕੰਮ ਕਰੇ ਗੁਰੂ ਦੁਆਰੇ ਜਾ ਕੇ। ਕਹਿੰਦੇ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਮਹਾਰਾਜ ਕਹਿੰਦੇ ਅਸੀਂ ਉਸ ਮਨੁੱਖ ਦੇ ਵਾਰੇ ਵਾਰੇ ਜਾਂਦੇ ਹਾਂ, ਅਸੀਂ ਉਹਨੂੰ ਨਮਸਕਾਰ ਕਰਦੇ ਹਾਂ ਜਿਹੜਾ ਆਪ ਮੁਕਤ ਹੈ ਤੇ ਹੋਰਨਾਂ ਨੂੰ ਵੀ ਮੁਕਤੀ ਦੇ ਰਾਹ ਦੱਸਦਾ ਹੈ। ਕਹਿੰਦੇ ਸੋ ਮੁਕਤੀ ਉਹਨਾਂ ਜੀਵਾਂ ਨੂੰ ਪ੍ਰਾਪਤ ਹੁੰਦੀ ਹੈ ਜਿਹੜੇ ਕਿ ਈਸ਼ਵਰ, ਜਿਹੜੇ ਕਿ ਪਰਮੇਸ਼ਰ ਦੇ ਨਾਲ ਜੁੜੇ ਹੋਏ ਹੁੰਦੇ ਆ, ਵਾਹਿਗੁਰੂ ਦੀ ਬਾਣੀ ਦੇ ਨਾਲ ਜੁੜੇ ਹੋਏ, ਨਿਰੰਕਾਰ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਆ। ਬਿਨਾਂ ਵਾਹਿਗੁਰੂ ਦੀ ਪ੍ਰੀਤੀ ਕਰਨ ਦੇ ਮੁਕਤੀ ਮਿਲਣੀ ਅਸੰਭਵ ਆ, ਮੁਕਤੀ ਨਹੀਂ ਮਿਲਦੀ ਜਿੰਨਾ ਚਿਰ ਆਪਾਂ ਪਰਮੇਸ਼ਰ ਦੇ ਲੜ ਨਹੀਂ ਲੱਗਦੇ।
ਮੁਕਤੀ ਵੀ ਚਾਰ ਪ੍ਰਕਾਰ ਦੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ, ਜਿਸ ਦਾ ਵੇਰਵਾ ਅੱਗੇ ਹੋਰ ਜਗ੍ਹਾ ਵੀ ਲਿਖਿਆ। ਸੋ ਸਤਿਗੁਰ ਦੇ ਪਿਆਰੇ ਮੁਕਤੀ ਹਾਸਲ ਕਰਦੇ ਹੋਏ ਨਿਰੰਕਾਰ ਦੇ ਅਭੇਦ ਰੂਪ ਨਾਲ ਅਭੇਦ ਹੁੰਦੇ ਹੋਏ ਫਿਰ ਮੁਕਤੀ ਦੀ ਪਰਵਾਹ ਹੀ ਨਹੀਂ ਕਰਦੇ, ਕਿਉਂਕਿ ਮਹਾਰਾਜ ਨੇ ਗਿਆਨੀ ਪੁਰਸ਼ ਨੂੰ ਸਦਾ ਮੁਕਤ ਰੂਪ ਹੀ ਦੱਸਿਆ, ਜਿਹੜਾ ਗਿਆਨ ਪ੍ਰਾਪਤ ਕਰ ਲੇ ਗੁਰੂ ਦੀ ਬਾਣੀ ਚੋਂ ਪੜ੍ਹ ਕੇ ਵੀ ਆਹ ਰਾਹ ਦੱਸਦੀ ਆ ਬਾਣੀ, ਇੱਧਰ ਨੂੰ ਜਾਣਾ, ਇੱਧਰ ਨੂੰ ਨਹੀਂ ਜਾਣਾ, ਆਹ ਕੰਮ ਨਹੀਂ ਕਰਨੇ, ਆਹ ਕਰਨੇ, ਜਿਹਨੂੰ ਗਿਆਨ ਹੋ ਜਾਵੇ। ਮਹਾਰਾਜ ਕਹਿੰਦੇ ਉਹ ਮੁਕਤ ਹੈ। ਜਿਵੇਂ ਕਿ ਸੁਰਗ ਨਰਕ ਅੰਮ੍ਰਿਤ ਵੇਖੇ, ਇੱਕ ਅੰਮ੍ਰਿਤ ਹੈ, ਇੱਕ ਜ਼ਹਿਰ ਹੈ, ਵੀ ਇਹਦਾ ਪਤਾ ਹੋਵੇ ਬੰਦੇ ਨੂੰ। ਸਭ ਤੋਂ ਕੰਚਨ ਅਰ ਪੈਸਾ, ਕਹਿੰਦੇ ਜਿਹੜਾ ਪੈਸਾ ਇਹ ਸਭ ਆਪਾਂ ਨੂੰ ਇੱਕ ਵਿਖਿਆ ਦੇ ਸਮਾਨ ਹੈ, ਜ਼ਹਿਰ ਦੇ ਸਮਾਨ ਹੈ ਸਾਰਾ ਕੁਛ। ਸੁਰਗ ਨਰਕ ਅੰਮ੍ਰਿਤ ਇਹ ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਸਾਰਾ ਪਤਾ, ਜਿਹੜਾ ਬਾਹਲਾ ਪੈਸਾ ਹੈ ਗਲਤ ਕੰਮ ਨਾ ਕਮਾਵਾਂਗੇ ਉਹ ਵੀ ਦੁੱਖ ਦੇਊਗਾ। ਉਸਤਤ ਨਿੰਦਾ ਇਹ ਸਮਝਾ ਕੇ ਲੋਭ ਮੋਹ ਫੁਨ ਤੈਸਾ। ਉਸਤਤ ਨਿੰਦਾ ਇਹ ਵੀ ਆਪਾਂ ਨੂੰ ਪਤਾ ਵੀ ਉਸਤਤ ਕਰਾਂਗੇ ਆਹ ਫਲ ਮਿਲੂ, ਨਿੰਦਿਆ ਕਰਾਂਗੇ ਆਹ ਫਲ ਮਿਲੂ, ਲੋਭ ਮੋਹ ਹੰਕਾਰ ਕਰਾਂਗੇ ਆਹ ਫਲ ਮਿਲੂ, ਆਪਾਂ ਨੂੰ ਸਾਰਾ ਪਤਾ ਹੈ। ਦੁੱਖ ਸੁੱਖ ਇਹ ਵਾਧੇ ਜੈ ਨਾਹਨ ਤਹਿ ਤੁਮ ਜਾਣਿਓ ਗਿਆਨੀ। ਕਹਿੰਦੇ ਤੂੰ ਸਾਰਾ ਕੁਝ ਗਿਆਨੀ ਜਾਣਦਾ ਹੈ, ਤੈਨੂੰ ਸਾਰਾ ਪਤਾ, ਫੇਰ ਵੀ ਤੂੰ ਪਾਪ ਕਰੇ ਤੇ ਫਿਰ ਤਾਂ ਨਰਕ 'ਚ ਸਿੱਧਾ ਜਾਏਂਗਾ ਹੀ। ਕਹਿੰਦੇ ਤੈਨੂੰ ਦੁੱਖ ਸੁੱਖ ਵਾਧੇ, ਕਹਿੰਦੇ ਦੁੱਖਾਂ ਸੁੱਖਾਂ ਦੇ ਵਿੱਚ ਤੂੰ ਬੰਨਿਆ ਹੋਇਆ, ਜੈ ਨਾਹਨ ਵੀ ਇਹਨਾਂ ਦੇ ਵਿੱਚ ਆਪਾਂ ਨਹੀਂ ਜਾਣਾ, ਤਹਿ ਤੁਮ ਜਾਣਿਓ, ਕਹਿੰਦਾ ਤੂੰ ਜਾਣਦੀ ਕਰੇਗਾ ਗਿਆਨੀ ਤੇ ਫੇਰ ਤੇਰੇ ਨਾਲ ਕੀ ਹਾਲ ਹੋਊ। ਕਹਿੰਦੇ ਨਾਨਕ ਮੁਕਤ ਤਾਹੇ ਤੁਮ ਮਾਨਿਓ ਇਹ ਬਿਧ ਕੋ ਜੋ ਪ੍ਰਾਨੀ। ਕਹਿੰਦੇ ਮਹਾਰਾਜ ਕਹਿੰਦੇ, ਨਾਨਕ ਗੁਰੂ ਮਹਾਰਾਜ ਕਹਿੰਦੇ ਫੇਰ ਅਸੀਂ ਜਾਣਾਂਗੇ ਤੈਨੂੰ, ਜੇ ਤੂੰ ਇਹਨਾਂ ਚੀਜ਼ਾਂ ਚੋਂ ਨਿਕਲ ਜਾਵੇਂ ਪ੍ਰਾਣੀ। ਸੋ ਪਰਮੇਸ਼ਰ ਦੇ ਪਿਆਰੇ ਸਦਾ ਮੁਕਤ ਰੂਪ ਹਨ, ਤਾਂ ਤੇ ਹਰ ਇੱਕ ਪੁਰਸ਼ ਨੂੰ ਮੁਕਤੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਤਿਗੁਰੂ ਜੀ ਨੇ ਸਿੱਖਾਂ ਨੂੰ ਜੀਵਨ ਮੁਕਤ ਦੱਸਿਆ। ਦੇਖਣ ਨੂੰ ਦੁਨੀਆ ਵਿੱਚ ਜਿਉਂਦੇ ਹੈ, ਪਰ ਜੀਵਨ ਭਾਵ ਨੂੰ ਮਾਰ ਕੇ ਅਵਿਨਾਸੀ ਸੁੱਖ ਦਾ ਰੰਗ ਲੈ ਰਹੇ ਹਨ। ਐਸੇ ਆਤਮਿਕ ਆਨੰਦ ਵਿੱਚ ਆਨੰਦ ਲੈਂਦਿਆਂ ਨੂੰ ਵੇਖ ਕੇ ਹੀ ਸਤਿਗੁਰੂ ਜੀ ਨੇ ਕਿਹਾ ਹੈ ਕਿ ਹਰ ਦਰਸ਼ਨ ਕੇ ਜਨ ਮੁਕਤ ਮੰਗਿਓ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ, ਅਥਵਾ ਮੁਕਤੀ ਬਪੁੜੀ ਭੀ ਗਿਆਨੀ ਤਿਆਗੇ।
ਸੋ ਗੁਰਮੁਖ ਪਰਮਾਤਮਾ ਨਾਲ ਅਭੇਦ ਹੋ ਕੇ ਕਹਿੰਦੇ, ਜਿਉਂ ਜਲ ਮੈਂ ਜਲ ਆਏ ਖਟਾਨਾ, ਤੇ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਸੱਚੇ ਪਾਤਸ਼ਾਹ ਜੀ ਦੇ ਕੁਰਬਾਨ ਜਾਈਏ, ਜਿਹੜਾ ਸਾਨੂੰ ਐਡੀ ਸੋਝੀ ਦੇ ਕੇ ਐਸੀ ਬਾਣੀ ਦੇ ਨਾਲ ਜੋੜਦਾ। ਪਰਮੇਸ਼ਰ ਵਾਹਿਗੁਰੂ ਸਦਾ ਹੀ ਆਨੰਦ ਲੈਂਦੇ ਹਨ। ਸੋ ਹਰ ਇੱਕ ਪੁਰਸ਼ ਨੂੰ ਚਾਹੀਦਾ ਕਿ ਸੱਚੀ ਮਿਹਨਤ ਕਰਕੇ, ਨੇਕ ਕਮਾਈ ਕਰਕੇ ਮੁਕਤੀ ਪ੍ਰਾਪਤ ਕਰਦਾ ਹੋਇਆ ਪਰਮੇਸ਼ਰ ਦੇ ਚਰਨਾਂ ਵਿੱਚ ਆਨੰਦ ਲਵੇ। ਇਹ ਇੱਕ ਆਨੰਦ ਸਾਧ ਸੰਗਤ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾ, ਬਾਣੀ ਪੜ੍ਹ ਲਾ, ਚੰਗੇ ਕਰ, ਇਹਦੇ ਵਿੱਚ ਇੱਕ ਅਲੱਗ ਹੀ ਆਨੰਦ ਹੈ। ਬੰਦਾ ਚੁਗਲੀ ਕਰਨ ਲੱਗਿਆ, ਕੋਈ ਮਾੜੇ ਕਰਮ ਅਗਲਾ, ਕੜਾ ਬੰਦੇ ਨੂੰ ਕੀ ਸਿਖਾਉਂਦਾ? ਇਹ ਗੁੱਟ 'ਚ ਪਾਇਆ। ਜਦੋਂ ਇਹ ਹੱਥ ਨਾਲ ਕੋਈ ਗਲਤ ਕੰਮ ਕਰਾਂਗੇ, ਕੜਾ ਦੱਸੂਗਾ, ਉਹ ਭਲਿਆ ਲੋਕਾ, ਗੁਰੂ ਦਾ ਬੰਧਨ 'ਚ ਬੱਧਿਆ ਹੋਇਆ, ਤੂੰ ਕੀ ਕਰ ਲਿਆ ਹੈ? ਸਾਧ ਸੰਗਤ, ਜਿਹੜੇ ਸਾਰੇ ਪੰਜੇ ਕਕਾਰ ਆ ਨਾ, ਉਹ ਤੈਨੂੰ ਦੱਸ ਰਹੇ ਆ, ਵਰਜ ਰਹੇ ਆ ਤੈਨੂੰ ਵੀ ਇਹ ਕੰਮ ਤੂੰ ਨਹੀਂ ਕਰਨੇ। ਤੇ ਬੰਦਾ ਇਹਨਾਂ ਕੰਮਾਂ ਤੋਂ ਵਰਜਿਆ ਜਾਂਦਾ, ਉਹ ਮੁਕਤ ਹੈ। ਉਹਨੂੰ ਪਤਾ ਵੀ ਮੈਂ ਇੱਥੋਂ ਗਲਤ ਹੋਊ ਤਾਂ ਮੈਂ ਮਾਰਿਆ ਜਾਊਂ। ਇਹ ਜ਼ਿੰਦਗੀ ਨੇ ਤਾਂ ਲੰਘਦੀ ਲੰਘਦੇ ਲੰਘੇ ਜਾਣਾ ਹੈ। ਕਿਸੇ ਨੇ ਆਪਾਂ ਨੂੰ ਦਾਖੂ ਦਾਣਾ ਤਾਂ ਦੇਣਾ ਹੀ ਨਹੀਂ। ਸਾਧ ਸੰਗਤ, ਜਿਨ੍ਹਾਂ ਦੀ ਖਾਤਰ ਆਪਾਂ ਪੁੰਨ ਪਾਪ ਕਰਾਂਗੇ, ਪੁੱਤਾਂ ਧੀਆਂ ਦੀ ਖਾਤਰ ਹੀ ਕਰਾਂਗੇ। ਪੁੱਤ ਧੀ ਆਪਦੇ ਕਮਾਈ ਜਾਂਦੇ ਆ, ਖਾਈ ਜਾਂਦੇ ਆ, ਵਧੀਆ ਸੋਹਣੀ ਆਪਦੀ ਜ਼ਿੰਦਗੀ ਲੰਘਾਉਂਦੇ, ਆਪਾਂ ਕੀ ਲੈਣਾ ਹੈ? ਮੌਜ ਕਰਨ, ਪੜ੍ਹਾ ਤੇ ਲਿਖਾ ਤੇ ਵਿਆਹ ਤੇ ਸਭ ਕੁਛ ਕਰਤਾ। ਨਾ ਯਾਰ, ਹੁਣ ਆਪਾਂ ਪਾਪਾਂ ਵਾਲੇ ਪਾਸੇ ਨਹੀਂ ਜਾਣਾ। ਇਹ ਜੀਵ ਨੂੰ ਗਿਆਨ ਹੈ। ਫਿਰ ਉੱਤੇ ਫਿਰ ਲਿਖਾਰੀ ਕੀ ਲਿਖਦਾ ਮਗਰੋਂ? ਕਹਿੰਦਾ, ਸਭ ਤੋਂ ਵਡੇਰਾ ਦੁੱਖ ਜਨਮ ਮਰਨ ਵਾਲਾ, ਸਭ ਤੋਂ ਵੱਡਾ ਦੁੱਖ ਆ ਜਿਹੜਾ ਉਹ ਜਨਮ ਮਰਨ ਵਾਲਾ ਹੈ। ਉੱਥੋਂ ਆਪਾਂ ਉਹ ਟੇਢੀਆਂ ਜੂਨਾਂ ਤੋਂ ਆਪਾਂ ਦੇਖ ਹੀ ਲਈਏ ਵੀ ਕੀ ਆ, ਕੀੜੇ ਮਕੌੜੇ ਦੇਖੇ ਆਪਾਂ, ਸੱਪ, ਕਿਰਲੀਆਂ, ਘੋਲ ਗਲੇ, ਰਿੱਛ, ਸੂਰ, ਸਭ ਇਹ ਮਾੜੇ ਹੀ ਆ ਨਾ ਜਨਮ। ਇਹ ਕੀ ਕੁਛ ਇਹਨਾਂ ਨਾਲ ਹੋਈ ਜਾਂਦਾ ਵਿਚਾਰਿਆਂ ਨੂੰ, ਕੋਈ ਚੰਗ ਨਹਾਉਣਾ ਨਹੀਂ, ਧੋਣਾ ਨਹੀਂ, ਪਲੀਤ ਹੀ ਹੋਏ ਤੁਰੇ ਫਿਰਨਾ ਯਾਰ ਸਾਰੀ ਜ਼ਿੰਦਗੀ। ਇਸ ਦੁੱਖ ਵਿੱਚੋਂ ਛੁਟਕਾਰਾ ਚਾਹੀਏ ਭਾਵਨਾ। ਕਹਿੰਦੇ ਇਹੋ ਜਿਹੇ ਦੁੱਖ ਤੋਂ, ਜਿਹੜਾ ਜਨਮ ਮਰਨ ਦੇ ਦੁੱਖ ਚੋਂ ਛੁਟਕਾਰਾ ਪਾਉਣਾ ਚਾਹੀਦਾ, ਇਹੋ ਜਿਹਾ ਗਿਆਨ ਲਈਏ। ਦੇਖੋ ਸੁਖਦੇਵ ਜੀ ਨੇ ਦਿਲੋਂ ਅਨੁਭਵ ਕਰ, ਜਿਹੜਾ ਸੁਖਦੇਵ ਇੱਕ ਲਿਖਾਰੀ ਹੈ, ਉਹ ਕਹਿੰਦਾ ਦੇਖੋ ਸੁਖਦੇਵ ਜੀ ਨੇ ਦਿਲੋਂ ਅਨੁਭਵ ਕਰ ਲਿਆ। ਕਹਿੰਦੇ ਮੈਂ ਦਿਲੋਂ ਅਨੁਭਵ ਕੀਤਾ ਵੀ ਤਾਂ ਬਚਾਂਗੇ ਜੇ ਗੁਰੂ ਦੀ ਬਾਣੀ ਨਾਲ ਜੁੜਾਂਗੇ। ਜਨਕ ਦੇ ਦਰ ਜਾ ਕੇ ਜੂਠ ਦਾ ਪਰਵਾਣਾ, ਜਿਹੜਾ ਰਾਜਾ ਜਨਕ ਸੀ, ਦੱਸਦੇ ਕੋਈ ਇਸਤਰੀ ਦਾ ਜੂਠਾ ਪਤਾ ਨਹੀਂ ਕੀ ਐ ਕੋਈ ਚੱਕਰ ਆਉਂਦਾ, ਇਹਦੇ 'ਚ ਜੂਠ ਦਾ ਪਾਉਂਦਾ ਤਾਂ ਤੇ ਜੱਗ ਆਏ ਕਰ ਕਰੀਏ ਪਵਿੱਤਰ ਕੰਮ। ਕਹਿੰਦੇ ਜੱਗ ਤੇ ਆ ਕੇ ਪਵਿੱਤਰ ਕੰਮ ਕਰੀਏ, ਜੂਠੇ ਕੰਮ ਨਾ ਕਰੀਏ। ਜਿਵੇਂ ਜਨਕ ਦੇ ਸ਼ਾਇਦ ਘਰ ਵਾਲੀ ਨੇ ਕਿ ਜਨਕ ਨੇ ਪਾਣੀ ਮੰਗਿਆ ਸੀ, ਕਿਸੇ ਨੇ ਜੂਠਾ ਕਰਕੇ ਫੜਾਤਾ ਸੀ।
ਕਹਿੰਦੇ ਉਹੋ ਜਿਹੇ ਝੂਠਿਆਂ ਕੰਮਾਂ ਤੋਂ ਬਚੀਏ। ਤਾਂ ਤੇ ਜੱਗ ਆਏ ਕਰ ਕਰੀਏ ਪਵਿੱਤਰ ਕੰਮ, ਫਿਰ ਮਾਨਸ ਜਨਮ ਫੇਰ ਹੱਥ ਨਹੀਂ ਆਵਣਾ। ਕਹਿੰਦੇ ਇਹ ਤੇਰੇ ਜਿਹੜਾ ਮਾਨਸ ਜਨਮ ਆ ਨਾ, ਇਹ ਮੇਲੇ ਦੇ ਵਿੱਚ ਤੁਰੇ ਫਿਰਦੇ ਨੇ, ਤੂੰ ਬਿਤਾ ਜਾਣਾ, ਤੈਨੂੰ ਪਤਾ ਨਹੀਂ ਲੱਗਣਾ ਕਦੋਂ ਬੀਤ ਗਿਆ, ਫੇਰ ਇਹਨੇ ਆਉਣਾ ਨਹੀਂ। ਮੰਜੇ ਤੇ ਪਿਆ ਪਛਤਾਏਗਾ, ਬੁੱਢਾ ਹੋਇਆ ਨਾ ਰੋਵੇਂਗਾ, ਫਿਰ ਤੇਰੇ ਚੋਂ ਰੋਣ ਵੀ ਨਹੀਂ ਨਿਕਲਣਾ, ਤੇਰੀਆਂ ਅੱਖਾਂ ਨੇ ਜਲ ਵੀ ਨਹੀਂ ਕੱਢਣਾ, ਸਭ ਕੁਛ ਤੇਰਾ ਮੁੱਕ ਜਾਣਾ, ਫਿਰ ਪਛਤਾਏਗਾ। ਤਾਂ ਤੇ ਭਗਤ ਕਰ ਜੱਗ ਹੋਈਏ ਮੁਕਤ ਸਦਾ। ਕਹਿੰਦੇ ਤਾਂ ਹੀ ਲਿਖਾਰੀ ਕਹਿੰਦਾ ਤੇ ਭਗਤ ਕਰ ਜੱਗ ਹੋਏ ਮੁਕਤ ਸਦਾ, ਕਹਿੰਦਾ ਮੁਕਤ ਹੋਈਏ ਜੱਗ ਤੋਂ। ਇਸ ਭਾਰੀ ਦੁੱਖ ਵਿੱਚ ਗੁਰਾਂ ਨੇ ਛਡਾਵਣਾ। ਕਹਿੰਦੇ ਸਤਿਗੁਰੂ ਦੀ ਬਾਣੀ ਪੜ੍ਹਾਂਗੇ, ਉਹਦੇ ਚੰਗੇ ਕਾਰਜ ਕਰਾਂਗੇ, ਫਿਰ ਮਹਾਰਾਜ ਆਪਾਂ ਨੂੰ ਇਸ ਨਰਕ ਕੁੰਡ ਚੋਂ ਛਡਾਉਣਗੇ। ਸਤਿਗੁਰੂ ਜੀ ਚਾਰੇ ਪਦਾਰਥ ਬਖਸ਼ਣ ਵਾਲੇ ਨੇ, ਜੈਸੇ ਗੁਰਵਾਕ ਹੈ। ਚਾਰੇ ਕਰਮ ਕਿਹੜੇ ਆ? ਧਰਮ ਅਰਥ ਧਰਮ ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੇ ਗੁਰ ਆਣਿਆ। ਕਿਮਾ ਧਰਮ ਅਰਥ ਔਰ ਕਾਮ ਮੋਖ ਦੇਤੇ ਨਹੀਂ ਵਾਰ, ਕਿਮਾ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲੱਗ। ਕਹਿੰਦੇ ਵੀ ਸੱਚੇ ਪਾਤਸ਼ਾਹ ਦੇ ਲੜ ਲੱਗ ਜਾ ਜੇ ਚਾਰੇ ਪਦਾਰਥ ਲੈਣੇ ਆ ਤਾਂ। ਸੋ ਇਹਨਾਂ ਚੌਹਾਂ ਪਦਾਰਥਾਂ ਦੀ ਪ੍ਰਾਪਤੀ ਕਰਨ ਲਈ ਸਤਿਗੁਰੂ ਜੀ ਦੇ ਚਰਨਾਂ ਦੀ ਓਟ ਲੈਣੀ ਸਭ ਤੋਂ ਯੋਗ ਸਮਝੀ ਹੈ। ਹੁਣ ਸਾਧ ਸੰਗਤ, ਹੁਣ ਆ ਗਿਆ ਪਰਉਪਕਾਰ। ਪਰਉਪਕਾਰ ਕਿਹਨੂੰ ਕਹਿੰਦੇ ਆਪਾਂ? ਪਰਉਪਕਾਰ ਹੈ ਕਿਸੇ ਗਰੀਬ ਅਨਾਥ ਦਾ ਕੰਮ ਵਿਗੜਦਾ ਦੇਖ ਕੇ, ਦੁਖੀ ਦੇਖ ਕੇ ਉਹਦਾ ਕੰਮ ਸਵਾਰ ਦੇਣਾ, ਉਹਨੂੰ ਕਹਿੰਦੇ ਪਰਉਪਕਾਰੀ। ਵੀ ਆਹ ਬੰਦਾ ਤਾਂ ਯਾਰ ਪਰਉਪਕਾਰੀ ਹੈ। ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਪਾਣੀ ਫੜਾ ਦੇਣਾ, ਕਿਸੇ ਨੂੰ ਹੋਰ ਕੁਛ ਕਰ ਦੇਣਾ, ਇਹ ਪਰਉਪਕਾਰੀ ਹੈ। ਆਪਣਾ ਕੰਮ ਛੱਡ ਕੇ ਉਸ ਦਾ ਕੰਮ ਸਵਾਰ ਦੇਣ ਦਾ ਨਾਂ ਵੀ ਪਰਉਪਕਾਰ ਹੈ। ਕਹਿੰਦੇ ਜਦੋਂ ਪਰਉਪਕਾਰ ਕਰੀਏ ਫਿਰ ਆਪਦੇ ਵਿਗੜਦੇ ਹੁੰਦੇ ਆ ਅਤੇ ਉਹਦਾ ਦੂਸਰੇ ਦਾ ਆਪਾਂ ਨੂੰ ਸੁਧਾਰਨਾ ਪਊ, ਫੇਰ ਹੀ ਫਲ ਮਿਲੂ। ਹੁਣ ਦੋ ਕੰਮ ਤਾਂ ਹੋਣੇ ਨਹੀਂ ਵੀ ਜੇ ਤੂੰ ਕਹੇ ਮੈਂ ਆਪਦਾ ਵੀ ਸਵਾਰਨਾ ਅਤੇ ਉਹਦਾ ਵੀ ਸਵਾਰ ਦਿੰਦਾ, ਆਪਦਾ ਤੈਨੂੰ ਛੱਡਣਾ ਪਊ। ਕੋਈ ਦੁਖੀ ਬੰਦਾ, ਉਹਨੂੰ ਸ਼ਹਿਰ ਲੈ ਕੇ ਜਾਣਾ, ਸੱਟ ਵੱਜ ਗਈ, ਜੇ ਉਹ 'ਤੇ ਪਰਉਪਕਾਰ ਕਰੇਗਾ ਤੈਨੂੰ ਆਪਦੇ ਕੰਮ ਛੱਡ ਕੇ ਉਹਦੇ ਨਾਲ ਤੁਰ ਕੇ ਜਾ ਕੇ ਹਸਪਤਾਲ ਡਾਕਟਰ ਦੇ ਉਹਦਾ ਇਲਾਜ ਕਰਾਏਗਾ, ਤੈਨੂੰ ਉਹਦਾ ਫਲ ਮਿਲੂਗਾ। ਇਹ ਆ ਪਰਉਪਕਾਰ। ਪਰਉਪਕਾਰ ਕਰਨ ਦੀ ਕਿਉਂ ਲੋੜ ਆ? ਇਹ ਲੋੜ ਕਾਹਤੋਂ ਆ ਸਰੀਰ ਨੂੰ ਪਰਉਪਕਾਰ ਕਰਨ ਦੀ? ਮਹਾਰਾਜ ਕਹਿੰਦੇ ਪਰਉਪਕਾਰ ਕਰਨ ਦੀ ਲੋੜ ਇਸ ਵਾਸਤੇ ਹੈ ਕਿ ਮਨੁੱਖ ਦੇ ਹਿਰਦੇ ਵਿੱਚ ਇੱਕ ਦਇਆ ਦਾ ਗੁਣ ਵੱਸਦਾ ਹੈ, ਵਸਦਾ ਹਰੇਕ ਦੇ ਹੈ।
ਜਿਸ ਗੁਣ ਦੇ ਹੋਣ ਕਰਕੇ ਹੀ ਧਰਮ ਹਿਰਦੇ ਵਿੱਚ ਵਸਦਾ। ਕਹਿੰਦੇ ਜੇ ਦਇਆ ਦਾ ਗੁਣ ਵਸਦਾ ਹੋਵੇ ਫਿਰ ਧਰਮ ਵੀ ਆ ਜਾਂਦਾ। ਜਿਵੇਂ ਪਹਿਲਾਂ ਮਹਾਰਾਜ ਨੇ ਦਇਆ ਸਿੰਘ ਨੂੰ, ਫਿਰ ਧਰਮ ਸਿੰਘ। ਜੇ ਤੇਰੇ ਵਿੱਚ ਦਇਆ ਹੈਗੀ ਆ, ਤੇਰੇ ਵਿੱਚ ਧਰਮ ਵੀ ਹੈਗਾ। ਦਇਆ ਕਰਨੀ, ਕਿਸੇ ਜੀਵ ਨੂੰ ਮਰਦੇ ਨੂੰ ਬਚਾ ਦੇਣਾ, ਕਿਸੇ ਦੇ ਕੋਈ ਹੋਰ ਵੱਡਾ ਨੁਕਸਾਨ ਹੁੰਦਾ ਉੱਥੋਂ ਬਚਾ ਦੇਣਾ, ਉਹ 'ਤੇ ਦਇਆ। ਉਹ ਤਾਂ ਹੀ ਬਚਾਵੇਂਗਾ ਜੇ ਤੇਰੇ ਵਿੱਚ ਧਰਮ ਹੈ। ਜੇ ਧਰਮ ਹੀ ਤੇਰੇ ਵਿੱਚ ਨਹੀਂ, ਅਗਲਾ ਛੱਡ ਖੜ ਪੈਣ ਦੇ ਡਾਂਗਾਂ ਇਹਦੇ, ਐਂ ਸੋਚ ਕੇ ਲੰਘ ਜਾਂਦਾ ਕੋਲ ਦੀ। ਪਰ ਨਹੀਂ, ਸੋ ਧਰਮੀ ਆਦਮੀ ਸਦਾ ਚਾਹੁੰਦਾ ਹੈ ਕਿ ਅਨਾਥਾਂ, ਗਰੀਬਾਂ, ਦੁਖੀਆਂ ਪੁਰਸ਼ਾਂ ਦੀ ਮਦਦ ਕਰਾਂ, ਕਿਉਂਕਿ ਜਿੱਥੇ ਇਹ ਵਿਚਾਰ ਨਹੀਂ ਉਹ ਹਿਰਦਾ ਚੰਡਾਲ ਰੂਪ ਆ। ਮਹਾਰਾਜ ਕਹਿੰਦੇ ਜਿਹਦੇ ਵਿੱਚ ਦਇਆ ਤੇ ਧਰਮ ਹੈ ਨਹੀਂ, ਉਹਦਾ ਹਿਰਦਾ ਚੰਡਾਲ ਤੇ ਰੂਪ ਆ, ਚੰਡਾਲ ਦਾ ਰੂਪ ਹੈ। ਉਹ ਚੰਡਾਲ ਹੀ ਕਹੂਗਾ ਨਾ ਵੀ ਫਸੇ ਪਰਾਂ ਦਫਾ ਹੋਵੇ ਯਾਰ, ਆਪਾਂ ਕੀ ਲੈਣਾ ਇਹ ਤੋਂ। ਨਹੀਂ, ਅਗਲਾ ਕਹਿੰਦਾ ਨਾ ਯਾਰ, ਅੱਜ ਜੇ ਫਸ ਗਿਆ ਨਾ ਆਪਣੇ ਦੇਖਣ 'ਤੇ ਤੇ ਆਪਣੇ ਕਹਿਣ ਤੋਂ ਬਿਨਾਂ, ਤੇ ਫਿਰ ਇਹਨੇ ਨਿਕਲਣਾ ਯਾਰ, ਅੱਜ ਇਹਨੂੰ ਬਚਾਓ। ਫਿਰ ਉੱਥੇ ਬੰਦਾ ਚਾਹੇ ਝੂਠ ਹੀ ਮਾਰੇ ਭਲਾ, ਉਹਨੂੰ ਬਚਾਊਗਾ। ਇਹ ਆ ਪਰਉਪਕਾਰ। ਪਰ ਜਿੱਥੇ ਸ੍ਰੇਸ਼ਟ ਵਿਚਾਰ ਹੈ ਕਿ ਵਾਹਿਗੁਰੂ ਦੀਨਾ ਨਾਥ ਹੈ, ਦੀਨਾਂ ਦੀ ਸਦਾ ਸਹਾਇਤਾ ਕਰਦਾ ਹੈ ਤੇ ਅਸੀਂ ਉਸ ਦੀ ਅੰਸ਼ ਹਾਂ। ਕਹਿੰਦੇ ਇਹ ਬੰਦੇ ਨੂੰ ਸੋਚਣਾ ਚਾਹੀਦਾ ਵੀ ਸਤਿਗੁਰੂ ਜੀ ਸੱਚੇ ਪਾਤਸ਼ਾਹ ਗਰੀਬ ਲੋਕਾਂ ਦੀ ਮਦਦ ਕਰਦਾ ਤੇ ਆਪਾਂ ਕੌਣ? ਆਪਾਂ ਉਹਦੀ ਅੰਸ਼ ਹੈ। ਆਪਾਂ ਇੱਕ ਵਿਛੜੀ ਹੋਈ ਰੂਹ ਹਾਂ ਪਰਮਾਤਮਾ ਨਾਲੋਂ, ਆਪਣਾ ਫਰਕ ਨਹੀਂ ਪਰਮਾਤਮਾ ਦੇ ਨਾਲ, ਤੇਰੇ ਵਿੱਚ ਹੀ ਪਰਮਾਤਮਾ ਹੈ, ਤੂੰ ਉਹਦੀ ਅੰਸ਼ ਹੈ, ਤਾਂ ਤੇਰਾ ਫਰਜ਼ ਬਣਦਾ। ਇਸ ਵਾਸਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਵੀ ਦੀਨਾਂ ਦੀ ਸਹਾਇਤਾ ਕਰੀਏ। ਹੁਣ ਪਰਉਪਕਾਰ ਕਈ ਤਰ੍ਹਾਂ ਦਾ ਹੁੰਦਾ, ਜੈਸੇ ਦੁਨਿਆਵੀ ਤੇ ਪਰਮਾਰਥਕ। ਹੁਣ ਦੁਨਿਆਵੀ ਇਹ ਹੈ ਕਿ ਜੈਸੇ ਨੰਗੇ ਨੂੰ ਕੱਪੜਾ ਦੇਣਾ, ਭੁੱਖੇ ਨੂੰ ਰੋਟੀ, ਪੈਰੇ ਨੰਗੇ ਨੂੰ ਜੁੱਤੀ, ਧਨਹੀਣ ਨੂੰ ਧਨ ਦੇਣਾ, ਕਿਸੇ ਕਾਰਜ ਲਈ ਧਨ ਦੀ ਮਦਦ ਦੇਣੀ। ਜਿਵੇਂ ਲੜਕੀ ਦਾ ਵਿਆਹ ਹੋਵੇ, ਕੋਈ ਬੰਦਾ ਬਿਮਾਰ ਜ਼ਿਆਦਾ ਹੋ ਗਿਆ, ਹਸਪਤਾਲ ਜਾਣਾ, ਪੈਸਾ ਹੈ ਨਹੀਂ, ਉੱਥੇ ਪਰਉਪਕਾਰ ਕਰ ਦੇਣਾ, ਪੈਸਾ ਦੇ ਦੇਣਾ। ਇਹ ਹੈ ਦੁਨਿਆਵੀ ਪਰਉਪਕਾਰ। ਜੈਸੇ ਸਾਖੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਸਿੱਖ ਲਾਹੌਰ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਇੱਕ ਹੋਰ ਗੁਰੂ ਦਾ ਸਿੱਖ ਜੋ ਕਿ ਬਹੁਤ ਗਰੀਬ ਸੀ ਰਹਿੰਦਾ ਸੀ, ਤੇ ਉਸ ਦੀ ਲੜਕੀ ਵਿਆਹੁਣ ਯੋਗ ਹੋ ਗਈ, ਪਰ ਘਰ ਵਿੱਚ ਕੋਈ ਪੈਸਾ ਰੁਪਈਆ ਖਰਚ ਕਰਨ ਵਾਸਤੇ ਜਮ੍ਹਾਂ ਨਹੀਂ ਸੀ, ਉਹਦੇ ਕੋਲੇ ਨਹੀਂ ਸੀ ਹੈ।
ਪਰੰਤੂ ਕੁਛ ਖੱਦਰ ਘਰ ਵਿੱਚ ਪਿਆ ਸੀ। ਗਰੀਬ ਸਿੱਖ ਖੱਦਰ ਲੈ ਕੇ ਸ਼ਾਹੂਕਾਰ, ਜੋ ਕਿ ਗੁਰੂ ਦਾ ਸਿੱਖ ਸੀ, ਦੀ ਦੁਕਾਨ ਤੇ ਗਿਆ। ਖੱਦਰ ਵੇਚਣ ਲਈ ਅਰਜ਼ ਕੀਤੀ। ਖੱਦਰ ਬਿਲਕੁਲ ਥੋੜ੍ਹੇ ਪੈਸਿਆਂ ਦਾ ਸੀ, ਪਰ ਦੁਕਾਨ ਵਾਲਾ ਸਿੱਖ ਨੇ ਉਸ ਨੂੰ ਪਰਉਪਕਾਰ ਕਰਨ ਵਾਸਤੇ ਰੁਪਈਆ ਬਹੁਤਾ ਬਹੁਤਾ ਦੇ ਦਿੱਤਾ, ਜਿਸ ਦੇ ਨਾਲ ਉਹ ਆਪਣੀ ਲੜਕੀ ਦਾ ਵਿਆਹ ਖਰਚ ਪੂਰਾ ਕਰ ਸਕੇ। ਐਸੇ ਕਾਰਜ ਕਰਨ ਦੇ ਨਾਲ ਸਵਾਲ ਦਾ ਨਾਮ ਹੈ ਪਰਉਪਕਾਰ।